ਸਤਿ ਸ਼੍ਰੀ ਅਕਾਲ, Punjabi JK 24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਇੱਕ ਮੰਦਭਾਗੀ ਖਬਰ ਬਟਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਬਟਾਲਾ ਵਿੱਚ ਇੱਕ ਪਵਨਪ੍ਰੀਤ ਕੌਰ, ਛੱਬੀ ਸਾਲਾਂ ਪਵਨਪ੍ਰੀਤ ਕੌਰ ਵੱਲੋਂ ਜੋ ਆਪਣੇ ਪੇਕੇ ਹੀ ਪਰਿਵਾਰ ਵਿੱਚ ਪੱਖੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਦੋ ਸਾਲ ਪਹਿਲਾਂ ਇਸ ਪਵਨਪ੍ਰੀਤ ਕੌਰ ਨਾਮਕ ਕੁੜੀ ਦਾ ਜੋ ਹੈ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਜੋ ਉਸਦੇ ਸਹੁਰੇ ਪਰਿਵਾਰ ਸਨ, ਉਹਨਾਂ ਵੱਲੋਂ ਉਸ ਨੂੰ ਦੇਜ ਦਾਜ ਦੇ ਲਈ ਜੋ ਹੈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਦਿਮਾਗੀ ਤੌਰ ਤੇ ਉਸ ਨੂੰ ਟੌਰਚਰ ਵੀ ਕੀਤਾ ਜਾਂਦਾ ਸੀ। ਅਤੇ ਤੁਹਾਨੂੰ ਦੱਸ ਦਈਏ ਕਿ ਹੁਣ ਉਹ ਪਵਨਪ੍ਰੀਤ ਆਪਣੇ ਪੇਕੇ ਪਰਿਵਾਰ ਰਹਿ ਰਹੀ ਸੀ ਅਤੇ ਉਸਦੇ ਵੱਲੋਂ ਅੱਜ ਆਪਣੇ ਪੇਕੇ ਪਰਿਵਾਰ ਵਿੱਚ ਹੀ, ਆਪਣੇ ਪੇਕੇ ਪਰਿਵਾਰ ਘਰ ਵਿੱਚ ਹੀ ਪੱਖੇ ਨਾਲ ਲਟਕ ਕੇ ਆਪਣੀ ਜੋ ਜੀਵਨ ਲੀਲਾ ਸਮਾਪਤ ਕਰ ਲਈ ਅਤੇ ਜਿਸ ਤੋਂ ਬਾਅਦ ਉਸਦੇ ਪੇਕੇ ਪਰਿਵਾਰ, ਉਸਦੀ ਮਾਂ ਅਤੇ ਪਰਿਵਾਰ ਦਾ ਜੋ ਉਸਦੇ ਭਰਾ ਦਾ ਰੋ ਰੋ ਬੁਰਾ ਹਾਲ ਹੈ ਤੇ ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਦੀ ਜੋ ਬੱਚੀ ਸੀ ਤੇ ਇਹ ਛੱਬੀ ਸਾਲਾਂ ਦੀ ਸੀ ਅਤੇ ਇਸ ਦਾ ਵਿਆਹ ਦੋ ਸਾਲ ਪਹਿਲਾਂ ਕੀਤਾ ਸੀ ਅਤੇ ਇਸੇ ਸਹੁਰੇ ਪਰਿਵਾਰ ਇਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਸਨ ਦਾਜ ਲਈ। ਅਤੇ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਉਸ ਦੀ ਜੋ ਪਵਨਪ੍ਰੀਤ ਹੈ, ਉਹ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਨਰਸ ਦੀ ਜੋ ਨੌਕਰੀ ਵੀ ਕਰਦੀ ਸੀ, ਪਰ ਉਸਦੇ ਸਹੁਰੇ ਪਰਿਵਾਰ ਨੂੰ ਮੈਂਟਲੀ ਟੌਰਚਰ ਕਰਨ ਤੋਂ ਬਾਅਦ ਉਸਦੇ ਵੱਲੋਂ ਆਪਣੇ ਹੀ ਪੇਕੇ ਘਰ ਦੇ ਅ, ਘਰ ਦੇ ਅੰਦਰ ਹੀ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਦੀ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਸਨੇ ਸੁਸਾਈਡ ਕਰਨ ਤੋਂ ਪਹਿਲਾਂ ਇੱਕ ਸੁਸਾਈਡ ਨੋਟ ਵੀ ਲਿਖਿਆ ਹੋਇਆ ਹੈ। ਤੋ ਜੋ ਉਸਦੇ ਪਰਿਵਾਰਕ, ਜੋ ਆਪਣੇ ਉਸਦੇ ਪੇਕੇ ਪਰਿਵਾਰ ਵੱਲੋਂ ਜੋ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਵੀ ਲਗਾਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ, ਇਸ ਪੂਰੇ ਸੁਸਾਈਡ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਮ੍ਰਿਤਕ ਦੀ ਮਾਤਾ ਅਤੇ ਉਸਦੇ ਭਰਾ ਦਾ, ਆਓ ਉਹ ਵੀ ਸੁਣਦੇ ਹਾਂ।
ਉਹ ਸਹੁਰੇ ਪਰਿਵਾਰ ਵਾਲੇ ਤੰਗ ਪਰੇਸ਼ਾਨ ਕਰਦੇ, ਮੈਂਟਲੀ ਹਰਾਸਮੈਂਟ ਬੜਾ ਕੀਤਾ ਦਾ ਇਹਨੂੰ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਦੋ ਕੁ ਸਾਲ ਹੋਏ ਅਜੇ।
ਬੱਚਾ ਹੈਗਾ ਜੀ ਕੋਈ?
ਨਹੀਂ।
ਕੋਈ ਗੱਲ ਕਰਦੀ ਹੈ ਕਦੀ?
ਕਰਦੇ ਵੀ ਬੜਾ ਮਤਲਬ ਤੰਗ ਬੜਾ ਕਰਦੇ ਆ। ਅਸੀਂ ਕਿਹਾ ਇਹ ਬਹਿ ਕੇ ਗੱਲ ਕਰਾਂਗੇ, ਕਦੀ ਜਾਂਦੇ ਆ ਚਾਹੀਦਾ, ਉਹ ਚਾਹੀਦਾ। ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ ਉਹਨਾਂ, ਹਰਾਸਮੈਂਟ ਕਰਤਾ ਕੁੜੀ ਨੂੰ।
ਕਿੱਥੇ ਵਿਆਹੀ?
ਬੇਗੂ ਵਾਲੇ ਪਿੰਡ ਪਦਾਸ।
ਕਦੋਂ ਦੀ ਘਟਨਾ ਹੈ ਜਿਹੜੀ ਅੱਜ?
ਇਹ ਸਵੇਰ ਦੀ।
ਕਦੋਂ ਦੀ ਆਈ ਤੁਹਾਡੇ ਕੋਲ ਇੱਥੇ?
ਇਹ ਹੋ ਗਏ ਥੋੜੇ ਦਿਨ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਸਵੇਰੇ?
ਪਤਾ ਜਦੋਂ ਵੇਖਿਆ ਗੋਲ ਕੇ।
ਕੰਪਲੀਟ ਵਗੈਰਾ ਕੀਤੀ ਤੁਸੀਂ?
ਚਾਚੇ ਉਹਨਾਂ ਨੂੰ ਪਤਾ ਕੀਤੀ।
ਕੀਤੀ। ਕੀ ਚਾਹੁੰਦੇ ਹੋ?
ਚਾਹੁੰਦਾ ਹੀ ਭਾਜੀ ਗਲਤ ਹੋਇਆ।
ਇਨਸਾਫ ਚਾਹੀਦਾ ਜੀ ਸਾਨੂੰ, ਇਨਸਾਫ ਚਾਹੀਦਾ ਜੀ। ਉਹਨਾਂ ਗੱਡੀ ਦੀ ਮੰਗ ਕੀਤੀ ਸੀ, ਉਹਨਾਂ ਨੇ ਇੱਕੀ ਲੱਖ ਦੀ ਗੱਡੀ ਮੰਗਦੇ ਸੀ, ਸਾਨੂੰ ਇਨਸਾਫ ਚਾਹੀਦਾ ਜੀ, ਇਹ ਇਹੋ ਮੰਗ ਕਰਦੇ ਆ।
ਉਹ ਅੰਦਰ ਹੋਣੇ ਚਾਹੀਦੇ ਸਾਰੇ, ਮੁੰਡਾ ਵੀ ਬਾਹਰੋਂ ਭਾਵੇਂ ਜਿੱਦਾਂ ਮਰਜ਼ੀ ਕਰਕੇ ਮੰਗਾਉਣਾ ਚਾਹੀਦਾ ਹੈ।
ਮੁੰਡਾ ਕਿੱਥੇ ਆ? ਬਾਹਰ ਕਿੱਥੇ ਮੁੰਡਾ?
ਬਾਹਰ ਪੁਰਤਗਾਲ ਆ, ਉਹਦੀ ਸਾਰੀ ਕੈਂਸਲ ਹੋਣੀ ਚਾਹੀਦੀ ਹੈ, ਉਹ ਅਰੈਸਟ ਹੋਣਾ ਚਾਹੀਦਾ ਵਾ।
ਮੇਰੀ ਧੀ ਹੀ ਭਰਾਵਾ, ਦੋ ਸਾਲ ਹੋਏ ਨੀ ਵਿਆਹੀ ਨੂੰ। ਔਂਤਰਾ ਐਨ ਆਰ ਆਈ ਹੈ ਮੁੰਡਾ ਤੇ ਮਾਂ ਪਿਓ ਦਾ ਬਹੁਤ ਤੰਗ ਕਰਦੇ ਹਨ ਮੇਰੀ ਧੀ ਨੂੰ।
ਬੇਟੀ ਦਾ ਨਾਮ ਕੀ ਹੈ?
ਪਵਨਪ੍ਰੀਤ ਕੌਰ, ਪ੍ਰੀਤਾਂ ਹੀ ਪਾ ਗਈ ਮੇਰੇ ਨਾਲ।
ਕਿੰਨਾ ਕੁ ਚਿਰ ਹੋ ਗਿਆ ਵਿਆਹ?
ਦੋ ਸਾਲ ਤੇ ਦੋ ਮਹੀਨੇ ਹੋਏ ਗਏ, ਦੋ ਮਹੀਨੇ, ਦੋ ਮਹੀਨੇ ਪਦਾਸਾ, ਕਪੂਰਥਲਾ ਡਿਸਟ੍ਰਿਕਟ।
ਕਿੱਥੇ ਆਈ? ਕੀ ਮੁੰਡਾ ਕਰਦਾ ਹੈ?
ਮੁੰਡਾ ਪੁਰਤਗਾਲ।
ਬੇਟੀ ਨੇ ਕੀ ਦੱਸਿਆ ਤੁਹਾਨੂੰ?
ਬੇਟੀ ਦੱਸਦੀ ਸੀ, ਮੰਮੀ ਮੈਨੂੰ ਬਹੁਤ ਹਰਾਸਮੈਂਟ ਕਰਦੇ, ਕਦੇ ਮੇਰੇ ਕੋਲ ਚੀਜ਼ਾਂ ਮੰਗਦੇ, ਮੈਂ ਦਿੰਦੀ ਵੀ ਆ। ਭਰਾਵੋ, ਕੌਣ ਪਾਉਂਦਾ ਵਾ ਜੇਠਾਂ ਦੇ ਵਿਆਹਾਂ 'ਚ ਛਾਪਾ? ਮੈਂ ਉਸ ਦਿਨ ਜੇਠ ਦੇ ਵਿਆਹ 'ਚ ਵੀ ਦੋ ਦੋ ਛਾਪਾ ਪਾ ਕੇ ਆਈ, ਜਠਾਣੀ ਨੂੰ ਵੀ, ਜੇਠ ਨੂੰ ਵੀ। ਨੈਟ ਤੇ ਵਿਆਹ ਵੇਖ ਲੋ ਕੱਢ ਕੇ ਹੁਣੇ ਜੇ ਝੂਠ ਵਾਏ ਦੇ ਚ ਤੇ।
ਕਿੰਨਾ ਕੁ ਚਿਰ ਹੋ ਗਿਆ ਵਿਆਹ?
ਆ ਪੰਦਰਾਂ ਜਨਵਰੀ ਨੂੰ ਵਿਆਹ ਹੋਇਆ ਉਹ ਜਿਹਦੇ ਜੇਠ ਦਾ।
ਨਹੀਂ, ਬੇਟੀ ਦਾ ਵਿਆਹ।
ਬੇਟੀ ਦੇ ਨੂੰ ਦੋ ਸਾਲ ਹੋ ਗਏ ਆ।
ਕਿੰਨੀ ਉਮਰ ਸੀ? ਬੱਚਾ ਹੈ ਕੋਈ?
ਨਹੀਂ, ਅਜੇ ਨਹੀਂ ਕੋਈ ਬੱਚਾ ਜੀ ਹੋਇਆ।
ਉਮਰ ਕਿੰਨੀ?
ਬੱਚੀ ਦੀ ਉਮਰ ਉਹਦਾ ਉੱਨੀ ਸੌ ਅਠਾਨਵੇਂ ਦਾ ਜਨਮ ਹਜੇ ਬੱਚੀ ਦਾ।
ਕਿੰਨਾ ਪੜ੍ਹੀ?
ਉਹਨੇ ਜੀ ਐਨ ਐਮ ਕੀਤੀ, ਨਰਸਿੰਗ ਕੀਤੀ।
ਕੁਝ ਲਿਖ ਕੇ ਰੱਖ ਕੇ ਗਈ ਹੈ?
ਹਾਂਜੀ, ਉਹ ਆਪਣੇ ਘਰ ਵਾਲੇ ਦਾ ਨਾਂ ਲੈ ਕੇ ਦੇ ਕੇ ਗਈ ਹੈ ਸਬੂਤ ਵੇ। ਸੱਸ ਸਹੁਰਾ ਤੇ ਜੇਠ ਬੜਾ ਤਾਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਮੰਗਾਂ ਰੱਖਦੀ, ਪਹਿਲੇ ਦਿਨ ਤੋਂ ਪੈਲਸ ਤੋਂ ਹੀ ਭਰਾਵਾ ਮੰਗਾਂ ਤੁਰ ਪਈਆਂ ਸੀ ਤੇ ਆਖਿਆ ਉਹ ਜਾਣੇ ਸਾਡੀ ਕੱਲੀ ਧੀ ਏ।
ਸ਼ੁਰੂ ਤੋਂ ਹੀ ਮੰਗ ਰੱਖਦੇ ਆ?
ਆਂਦੇ ਆ ਪੈਲਸ ਕਰਿਓ ਵੱਡਾ ਹੀ, ਲਾਲਪੁਰ ਪੈਲਸ ਕੀਤਾ। ਫਿਰ ਉਹ ਜਨਾਨੀ ਬਦਮਾਸ਼ ਆਂਦੀ ਸੀ, ਡੈਕੋਰੇਸ਼ਨ ਮੇਰੇ ਮੁੰਡਿਆਂ ਵੇਖਣ ਆਉਣੀ ਜਿੱਥੇ ਤੁਸੀਂ ਕੁੜੀ ਦਾ ਵਿਆਹ ਕਰਨਾ ਵਾ।
ਤੁਹਾਡੇ ਕੋਲ ਕਦੋਂ ਦੀ ਆਈ ਸੀ ਇੱਥੇ?
ਮੈਂ ਮੇਰੇ ਕੋਲ ਤੇ ਮਹੀਨਾ ਹੋਇਆ ਆਈ ਆਈ ਨੂੰ।
ਹੁਣ ਕੋਈ ਫੋਨ ਫਾਨ ਆਇਆ ਉਹਨਾਂ ਨੂੰ?
ਤੇ ਫੋਨ ਉਹਦੇ ਘਰ ਵਾਲੇ ਦਾ ਪੰਜ ਸੱਤ ਦਿਨ ਹੋ ਗਏ, ਦਸ ਦਿਨ ਆਇਆ, ਉਹਨੇ ਬੜਾ ਤੰਗ ਕੀਤਾ ਰਾਤ ਦੋ ਵਜੇ ਫੋਨ ਕਰ ਕਰਕੇ। ਉਹਦੇ ਪਿਓ ਨੇ ਵੀ ਬੜੀ ਗਾਲ ਪਾਈ ਮੇਰੀ ਕੁੜੀ ਨੂੰ। ਅਸੀਂ ਚਾਰ ਜੀ ਇਕੱਠੇ ਹੋ ਕੇ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ। ਸਹੁਰਾ ਉਹਦਾ ਆਂਦਾ ਸੀ ਅਸੀਂ ਆਪਣਾ ਵਿਆਹ ਕੱਢਣਾ ਸੀ, ਕੱਢ ਲਿਆ, ਦੋ ਸਾਲ ਇਹਨੂੰ ਵਰਤਣਾ ਸੀ, ਵਰਤ ਲਿਆ ਵਾ।
ਕੀ ਮੰਗ ਰੱਖਣਾ ਰੱਖਦੇ?
ਮ- ਮੰਗ ਮੇਰੀ ਧੀ ਦਾ ਇਨਸਾਫ ਭਰਾਵੋ ਹੋਣਾ ਚਾਹੀਦਾ। ਇਹ ਦੁਨੀ ਦੁਨੀਆ ਦੇ ਮਾਲਕੋ, ਧੀਆਂ ਵਾਲਿਆਂ ਨਾਲ ਏਦਾਂ ਨਹੀਂ ਹੋਣਾ ਚਾਹੀਦਾ। ਧੀਆਂ ਨੂੰ ਪੜ੍ਹਾ ਲਿਖਾ ਕੇ ਜਿਹੜੀਆਂ ਵੱਡੀਆਂ ਨੌਕਰੀਆਂ ਪੇਸ਼ੇ ਤੇ ਲਵਾ ਕੇ, ਕੋਰਸ ਜਿਹੜੇ ਵੱਡੇ ਕਰਾ ਕੇ, ਐਨ ਆਰ ਆਈ ਆ ਕੇ ਵਿਆਹ ਕਰਾ ਕੇ ਧੀਆਂ ਨੂੰ ਲੈ ਕੇ ਲੁੱਟ ਕੇ ਸੁੱਟ ਜਾਂਦੇ ਜੇ, ਨਾਲੇ ਸਾਡੇ ਕੋਲ ਦਾਜ ਦੌੜ ਮੰਗਦੇ।
ਨਾਲੇ ਗੱਡੀ ਦੀ ਮੰਗ ਰੱਖਦੇ ਸੀ।
ਜਾਨ ਦਾ ਦਿੱਤੀ ਕੁੜੀ ਨੇ, ਕਿਸ ਤਰ੍ਹਾਂ ਡੈਥ ਹੋਈ? ਡੈਥ ਕਿੱਦਾਂ ਹੋਈ ਉਹਦੀ?
ਉਹ ਗੁੱਡੀ ਰਾਤ ਨੂੰ ਸੁੱਤੀ ਸੀ। ਪਤਾ ਨਹੀਂ ਕੀ ਉਹਦੇ ਮਨ ਚ ਦੱਸੋ ਉਹਦੇ ਮਨ ਚ ਆਇਆ, ਮੈਨੂੰ ਆਂਦੀ ਮੈਂ ਸੌਣਾ ਵਾ, ਆਪਣੇ ਅੰਦਰ ਸੁੱਤੀ ਆਈ। ਸਵੇਰੇ ਕੁੰਡੀ ਖੋਲੀ, ਵੇਖੀ ਮੁੱਕੀ।
ਕੀ ਕੀਤਾ ਕੀ ਕੀਤਾ ਇਹਨੇ? ਕਿੱਦਾਂ ਡੈਥ ਹੋਈ?
ਉਹਨੇ ਪੱਖੇ ਨਾਲ ਫਾਹਾ ਲੈ ਲਿਆ।
ਕੰਪਲੀਟ ਕੀਤੀ ਤੁਸੀਂ?
ਹਾਂਜੀ, ਕੀਤੀ ਆ, ਕੰਪਲੇਂਟ ਕੀਤੀ ਆ।
ਠੀਕ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।